ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਪਤਝੜ ਦੇ ਵਿੱਚ ਕਾਨੂੰਨ ਪੇਸ਼ ਕਰਨ ਦੀ ਯੋਜਨਾ ਬਣਾ ਰਹੇ ਨੇ, ਜੋ ਉਹਨਾਂ ਦਾ ਕਹਿਣਾ ਹੈ ਕਿ ਵੱਡੇ ਪ੍ਰੋਜੈਕਟਾਂ ਦੇ ਵਿਕਾਸ ਨੂੰ ਤੇਜ਼ ਕਰੇਗਾ। ਪੋਲੀਏਵ ਨੂੰ ਬਿੱਲ ਪੇਸ਼ ਕਰਨ ਦੇ ਲਈ ਪਤਝੜ ਦੇ ਵਿੱਚ ਹਾਊਸ ਆਫ ਕਾਮਨਜ਼ ਦੇ ਵਿੱਚ ਹੋਣ ਲਈ ਉਸ ਨੂੰ ਪਹਿਲਾਂ ਅਠਾਰਾਂ ਅਗਸਤ ਨੂੰ ਅਲਬਰਟਾ ਦੇ ਬੈਟਲ ਰਿਵਰ ਕ੍ਰੋਫਟ ਹਲਕੇ ਤੋਂ ਆਪਣੀ ਉਪਚੋਣ ਜਿੱਤਣੀ ਪਵੇਗੀ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਵਿਕਾਸ ਏਜੰਡਾ ਰੁਕਿਆ ਹੋਇਆ ਹੈ ਅਤੇ ਉਹ ਚੀਜ਼ਾਂ ਨੂੰ ਤੇਜ਼ ਕਰਨ ਦੇ ਲਈ ਨਵੇਂ ਕਾਨੂੰਨ ਰਾਹੀਂ ਪਾਈਪਲਾਈਨਾਂ ਨੂੰ ਕਾਨੂੰਨੀ ਬਣਾਉਣ ਦਾ ਵਾਅਦਾ ਕਰ ਰਹੇ ਨੇ। ਪੋਲੀਏਵ ਨੇ ਕਿਹਾ ਕਿ ਜੇਕਰ ਉਹਨਾਂ ਦੀ ਪਾਰਟੀ ਦਾ ਕੈਨੇਡੀਅਨ ਪ੍ਰਭੂ ਸੱਤਾ ਐਕਟ ਪਾਸ ਹੋ ਜਾਂਦਾ ਹੈ ਤਾਂ ਇਹ ਯਕੀਨੀ ਬਣਾਇਆ ਜਾਵੇਗਾ ਕਿ ਦੋ ਪਾਈਪਲਾਈਨਾਂ, ਇੱਕ ਨਵੇਂ ਐਲ ਐਨ ਜੀ ਪ੍ਰੋਜੈਕਟ ਅਤੇ ਓਨਟਾਰੀਓ ਦੇ ਰਿੰਗ ਆਫ ਫਾਇਰ ਦੇ ਲਈ ਇੱਕ ਸੜਕ ਦਾ ਨਿਰਮਾਣ ਚੌਦਾਂ ਮਾਰਚ ਤੱਕ ਸ਼ੁਰੂ ਹੋ ਜਾਵੇਗਾ। ਪੋਲੀਏਵ ਨੇ ਕਿਹਾ ਕਿ ਕਾਰਨੀ ਸਰਕਾਰ ਦੁਆਰਾ ਪ੍ਰਵਾਨਗੀ ਦੇ ਲਈ ਇੱਕ ਵੀ ਵੱਡੀ ਪਾਈਪਲਾਈਨ ਜਾਂ ਫਿਰ ਕੁਦਰਤੀ ਗੈਸ ਸਹੂਲਤ ਇੱਕ ਨਵੀਂ ਦੀ ਪਛਾਣ ਨਹੀਂ ਕੀਤੀ ਗਈ ਹੈ ਅਤੇ ਅਸੀਂ ਬਿਲਕੁਲ ਗਲਤ ਦਿਸ਼ਾ ਦੇ ਵਿੱਚ ਜਾ ਰਹੇ ਹਾਂ। ਤੇ ਜਦ ਪੱਤਰਕਾਰ ਦੇ ਵੱਲੋਂ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵ ਨੂੰ ਪੁੱਛਿਆ ਗਿਆ ਕਿ ਉਹ ਅਠਾਰਾਂ ਅਗਸਤ ਨੂੰ ਹੋਣ ਵਾਲੀ ਉਪ ਚੋਣਾਂ ਦੇ ਵਿੱਚ ਕਿਵੇਂ ਮਹਿਸੂਸ ਕਰ ਰਹੇ ਨੇ, ਤਾਂ ਉਹਨਾਂ ਨੇ ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
Well, we're, I'm loving the, the campaign. I'm having a lot of fun, actually. I love the people of Battle River Crowfoot. They are the people who feed power and protect our country, feed through the great ranchers and farmers, power through the incredible oil and gas industry, most of all, the uh, Hardisty um, tank farm, which moves ninety billion dollars of energy products. That's more than the G D P of many countries, and this is a town of about six hundred people. And of course, it protects our country with the, the people, the great men and women who serve at uh, C F B Wainwright. So I'm having a lot of fun. I'm meeting a lot of people who are very angry about the way that the federal government has abused and mistreated Alberta. And what they're saying is the era of pay up and shut up has got to come to an end. Alberta deserves a better deal within Canada. And one of the ways we make that happen, one of the ways we unite our country, is to produce our resources. The oil and gas workers who are suffering, living in very tough conditions right now because there's just not enough work, despite the global oil boom, all they want is get, to get a job where they can go and make the whole country richer. So, you know, I met a guy the other day. He's an oil and gas worker. He was doing very well up until about ten years ago. Now he's, he's paying, he, he's got to split a mobile home with a, a friend. Um, he's in his forties or fifties, and he, he can't afford his own place. And it's because he can't, there's just not enough work. All of this is the direct result of the federal government banning oil and gas production through C sixty-nine, C forty-eight, the energy cap, the industrial carbon tax, uh, and I go on, we could go on and on and on. If you unlock the power of the energy sector, to make all Canadians richer. I can tell you, Albertans will be uh, more than happy to continue to contribute to this country, and it would be the greatest thing we could do to unite all Canadians. Thank you.
ਇੱਥੇ ਦੱਸਣਾ ਬਣਦਾ ਹੈ ਕਿ ਪ੍ਰਸਤਾਵਿਤ ਕਾਨੂੰਨ ਕਈ ਕੰਜ਼ਰਵੇਟਿਵ ਮੁਹਿੰਮ ਦੇ ਵਾਅਦਿਆਂ ਨੂੰ ਦੁਬਾਰਾ ਪੇਸ਼ ਕਰਦਾ ਹੈ। ਇਹਨਾਂ ਦੇ ਵਿੱਚ ਬਿੱਲ ਸੀ ਉਣਾਸਠ ਨੂੰ ਰੱਦ ਕਰਨਾ, ਜਿਸ ਨੂੰ ਅਲਬਰਟਾ ਦੇ ਸਾਬਕਾ ਪ੍ਰੀਮੀਅਰ ਜੇਸਨ ਕੈਨੀ ਨੇ ਨੋ ਮੋਰ ਪਾਈਪਲਾਈਨ ਐਕਟ ਕਿਹਾ ਸੀ, ਉਸ ਦੇ ਵਿੱਚ ਵੈਸਟ ਕੋਸਟ ਤੇਲ ਟੈਂਕਰ ਪਾਬੰਦੀ ਨੂੰ ਖਤਮ ਕਰਨਾ, ਉਦਯੋਗਿਕ ਕਾਰਬਨ ਟੈਕਸ ਨੂੰ ਖਤਮ ਕਰਨਾ, ਇਲੈਕਟ੍ਰਿਕ ਵਾਹਨ ਆਦੇਸ਼ ਨੂੰ ਖਤਮ ਕਰਨਾ ਅਤੇ ਸਿੰਗਲ ਯੂਜ਼ ਪਲਾਸਟਿਕ ਪਾਬੰਦੀ ਨੂੰ ਉਲਟਾਉਣਾ ਵੀ ਸ਼ਾਮਲ ਹੈ। ਪੋਲੀਏਵ ਨੇ ਕਿਹਾ ਕਿ ਪ੍ਰਭੂਸੱਤਾ ਐਕਟ ਵਿੱਚ ਉਹਨਾਂ ਦੇ ਚੋਣ ਪ੍ਰਚਾਰ ਵਾਅਦੇ ਨੂੰ ਵੀ ਸ਼ਾਮਲ ਕੀਤਾ ਜਾਵੇਗਾ। ਜਦੋਂ ਲੋਕ ਕਿਸੇ ਕੈਨੇਡੀਅਨ ਕੰਪਨੀ ਦੇ ਵਿੱਚ ਨਿਵੇਸ਼ ਦੀ ਕਮਾਈ ਨੂੰ ਦੁਬਾਰਾ ਨਿਵੇਸ਼ ਕਰਦੇ ਨੇ, ਤਾਂ ਉਹਨਾਂ ਨੂੰ ਪੂੰਜੀ ਲਾਭ ਟੈਕਸ ਤੋਂ ਛੂਟ ਦਿੱਤੀ ਜਾਵੇਗੀ। ਕੰਜ਼ਰਵੇਟਿਵ ਨੇਤਾ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਵੱਲੋਂ ਕਾਨੂੰਨ ਪੇਸ਼ ਕਰਨ ਤੋਂ ਬਾਅਦ ਉਹ ਇਸ ਵਿੱਚ ਸੋਧ ਕਰਨ ਅਤੇ ਇਸ ਨੂੰ ਪਾਸ ਕਰਵਾਉਣ ਦੇ ਲਈ ਸਦਨ ਦੀਆਂ ਸਾਰੀਆਂ ਪਾਰਟੀਆਂ ਦੇ ਨਾਲ ਕੰਮ ਕਰਨ ਦੇ ਲਈ ਤਿਆਰ ਨੇ। ਇਸ ਦੇ ਨਾਲ ਹੀ ਪੋਲੀਵਰ ਨੇ ਅੱਗੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਕਾਰਨੀ ਨੂੰ ਉਹ ਕਰਨ ਦੇ ਲਈ ਕਹਿ ਰਿਹਾ ਜੋ ਉਹਨਾਂ ਨੇ ਵਾਅਦਾ ਕੀਤਾ ਸੀ। ਉਸ ਪੱਧਰ ਉੱਤੇ ਨਿਰਮਾਣ ਕਰੋ ਜੋ ਅਸੀਂ ਪੀੜ੍ਹੀਆਂ ਦੇ ਵਿੱਚ ਨਹੀਂ ਦੇਖਿਆ ਅਤੇ ਅਮਰੀਕੀ ਖਤਰਿਆਂ ਦੇ ਸਾਹਮਣੇ ਕੈਨੇਡਾ ਦੀ ਪ੍ਰਭੂਸੱਤਾ ਨੂੰ ਬਹਾਲ ਕਰਨ ਦੇ ਲਈ ਕੰਜ਼ਰਵੇਟਿਵਾਂ ਦੇ ਨਾਲ ਖੜੋ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।